ਆਪਣੇ ਵਿਰਸੇ ਦੇ ਵਿੱਚੋਂ ਕੱਢਣੀ,
ਕਿੰਨਾ ਸੋਹਣਾ ਗਾ
ਉਹ ਜਿਹੜਾ ਮੰਥਨ ਸੀ ਉਹ ਭੱਲਾ ਸਾਹਿਬ ਦੇ ਵੀ ਨਸੀਬ ਆ। ਉਹਨਾਂ ਦੇ ਨਾਮ ਤੇ ਤਾਲੀ ਜ਼ਰਾ ਖੁੱਲ ਕੇ।
ਪੰਜਾਬੀ ਸੰਗੀਤ ਦੀ ਸ਼ਾਨ Gurdas Maan ਨੇ ਹਾਲ ਹੀ ਦੇ ਵਿੱਚ ਇੱਕ ਚਲਦੇ liveshow ਦੇ ਦੌਰਾਨ ਮਸ਼ਹੂਰ ਪੰਜਾਬੀ ਕਾਮੇਡੀਅਨ ਅਤੇ ਅਦਾਕਾਰ Jaswinder Bhalla ਨੂੰ ਸ਼ਰਧਾਂਜਲੀ ਦਿੱਤੀ ਹੈ, ਜਿਸ ਨੇ ਦਰਸ਼ਕਾਂ ਨੂੰ ਭਾਵੁਕ ਕਰ ਦਿੱਤਾ ਹੈ। ਇਸ ਸਮਾਗਮ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ Jaswinder Bhalla ਦੇ ਪੰਜਾਬੀ ਸਿਨੇਮਾ ਅਤੇ ਸੱਭਿਆਚਾਰ ਦੇ ਵਿੱਚ ਯੋਗਦਾਨ ਨੂੰ ਸੁਰੀਲੇ ਅੰਦਾਜ਼ ਦੇ ਵਿੱਚ ਯਾਦ ਕੀਤਾ ਗਿਆ, ਜਿਸ ਨੇ ਸਭ ਨੂੰ ਭਾਵੁਕ ਕਰ ਦਿੱਤਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਫੋਕ ਦੇ ਵਿੱਚ ਆਮ ਲੋਕਾਂ ਦੀ ਗੱਲ ਦੇ ਵਿੱਚੋਂ ਗੱਲ ਕੱਢਣੀ, ਜ਼ਿੰਦਗੀ ਦਾ ਮਜ਼ਾ ਕੱਢਣਾ, ਕਾਮੇਡੀ ਕਰਨੀ, ਆਪਣੇ ਬੰਦਿਆਂ ਦੇ ਵਿੱਚ, ਆਪਣੀ ਬੋਲੀ ਦੇ ਵਿੱਚ, ਆਪਣੇ ਵਿਰਸੇ ਦੇ ਵਿੱਚੋਂ ਕੱਢਣੀ,
ਹੈ। ਕਿੰਨਾ ਸੋਹਣਾ ਗਾ
ਉਹ ਜਿਹੜਾ ਮੰਥਨ ਸੀ ਉਹ ਭੱਲਾ ਸਾਹਿਬ ਦੇ ਵੀ ਨਸੀਬ ਆ। ਉਹਨਾਂ ਦੇ ਨਾਮ ਤੇ ਤਾਲੀ ਜ਼ਰਾ ਖੁੱਲ ਕੇ। ਮੈਂ ਚਾਹੂੰਗਾ ਇੱਕ ਮਿੰਟ ਵਾਸਤੇ
ਉਹਦੇ
ਬਸ ਸਿਰਫ ਅੱਖਾਂ ਬੰਦ ਕਰਿਓ ਜਾਂ ਨਾ ਕਰਿਓ, ਮਗਰ ਉਹਦੇ ਲਈ ਚਰਨਾਂ ਦੇ ਵਿੱਚ ਅਰਦਾਸ ਜ਼ਰੂਰ ਇੱਕ ਮਿੰਟ ਦੇ ਲਈ।
ਘੈਂਟ ਪਰਸਨੈਲਿਟੀ। ਪੁੱਤ, ਤੈਨੂੰ ਨਹੀਂ ਪਤਾ, ਛਣਕਾਟਾ ਬੰਦ ਹੋ ਗਿਆ ਹੁਣ, ਹਨਾ? ਅੱਜ ਤੋਂ ਬਾਅਦ ਛਣਕਾਟਾ ਨਹੀਂ ਆਊਗਾ ਪੰਜਾਬ 'ਚ। ਘੈਂਟ ਪਰਸਨੈਲਿਟੀ ਦਾ ਡੈਥ ਹੋਈ ਆ ਪੁੱਤ ਪੰਜਾਬ 'ਚ। ਤੈਨੂੰ ਪਤਾ ਨਹੀਂ ਹਜੇ, ਤੈਨੂੰ ਬਹੁਤ ਅੱਗੇ ਜਾ ਕੇ ਪਤਾ ਲੱਗੇਗਾ। ਹਾਂ, ਉਹਨਾਂ ਨੂੰ ਫੀਲ ਕਰ।
ਯੈਸ,
ਰਿਸਪੈਕਟ ਕਰ ਸਕਦੀ ਤੂੰ।
ਭੱਲਾ ਪਰਿਵਾਰ ਦੇ
ਬਾਅਦ ਵਿੱਚ ਮੈਂ ਆਪ ਹੀ ਫੀਲ ਕਰ ਹਨਾ, ਆਪਣਾ ਸ਼ੋਅ ਸ਼ੁਰੂ ਕਰਨ ਤੋਂ ਪਹਿਲਾਂ।
ਸਾਰੇ ਮੈਂਬਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਬਾਗ ਬਗੀਚੇ ਨੂੰ ਰੱਬ ਸਦਾ ਪ੍ਰਫੁੱਲਤ ਰੱਖੇ,
ਤਾਂ ਹਜੇ ਨਹੀਂ ਪਤਾ ਤੈਨੂੰ ਇਹ ਗੱਲਾਂ,
ਕਿਉਂਕਿ ਸਿਰਫ ਉਹਨਾਂ ਦਾ ਪਰਿਵਾਰ ਭੱਲਾ ਪਰਿਵਾਰ ਹੀ ਨਹੀਂ, ਸਾਰਾ ਪੰਜਾਬ ਹੀ ਉਹਨਾਂ ਦਾ ਪਰਿਵਾਰ ਹੈ।
ਤੂੰ ਬਹੁਤ ਛੋਟਾ ਹੈ। ਹਾਂ,
ਉਹਨਾਂ ਨੇ ਖੁਸ਼ੀਆਂ ਵੰਡੀਆਂ ਨੇ, ਖੁਸ਼ੀਆਂ ਐਸੀਆਂ ਵੰਡੀਆਂ ਕਿ ਦੁਨੀਆ ਯਾਦ ਰੱਖੇਗੀ। ਔਰ ਗੱਲ ਉਹੀ ਹੈ ਕਿ ਦੁਨੀਆ ਜਿਸ ਨੂੰ ਯਾਦ ਰੱਖੇ।
ਬਹੁਤ ਘੈਂਟ ਕੰਮ ਹੈ ਉਹਨਾਂ ਨੂੰ।
ਜਬ ਹਮ ਆਏ ਜਗਤ ਮੇਂ,
ਸ਼ੋਅ ਸ਼ੁਰੂ ਕਰਨ ਤੋਂ ਪਹਿਲਾਂ ਕਿਸੇ ਨੂੰ ਯਾਦ ਕੀਤਾ ਜਦੋਂ ਕਿ ਉਹਨਾਂ ਦਾ ਪਰਿਵਾਰ ਜ਼ਬਰਦਸਤ ਮੂਮੈਂਟ ਤੋਂ।
ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚਲੇ ਹੱਸੇ ਜਗ ਰੋਏ।
ਹੂੰ।
ਭੱਲਾ ਸਾਹਿਬ ਜ਼ਿੰਦਾਬਾਦ।
ਵਧੀਆ।